ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਉਹ ਸਾਹਮਣੇ ਛਿਪਦੇ ਵਾਲੇ ਪਾਸੇ ਨੂੰ ਬਾਘਾ ਪੁਰਾਣਾ, ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਦੋ ਤਿੰਨ ਕਿਲੋਮੀਟਰ ਤੇ ਪਿੰਡ ਆ ਕਾਲੇ ਕੇ। ਅੱਜ ਦੀ ਵੀਡੀਓ ਦੇ ਵਿੱਚ ਆ ਸਾਰਾ ਕੁਝ ਹੀ ਵਿਕਾਊ ਆ, ਝੋਟੀਆਂ, ਗਾਵਾਂ ਸਾਰੀਆਂ ਹੀ ਸੇਲ ਆ, ਨਿੱਕੇ ਨਿੱਕੇ ਭਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਾਦੀ ਪ੍ਰਧਾਨ।
ਇਹ ਰੀਜੈਂਟ ਬਾਈ ਬਾਈ ਐਤਕੀ ਤਾਂ ਪੁੱਛ ਹੀ ਨਾ ਯਾਰ, ਤਾਂ ਹੀ ਆਪਾਂ ਦੋ ਮਹੀਨੇ ਬਾਅਦ ਵੀਡੀਓ ਬਣਾਉਣ ਲੱਗੇ ਆ।
ਕਿਉਂ ਯਾਰ, ਕੀ ਕੀ ਹੋ ਗਿਆ?
ਮੱਕੀ ਦੇ ਸੀਗੇ ਚਾਰ ਕਿੱਲੇ ਤੇ ਦਸ ਦਿਨ ਲਿਆਜੀਆਂ ਭੇਜੀਆਂ ਨਾਲ ਚਾਰ ਪਾਉਂਦੇ ਰਹੇ ਤੇ ਮਹਾ ਐਤਕੀ ਤਾਂ ਖੜਾ ਛੁੱਟਿਆ, ਮਹਾ ਛੜਾਇਆ ਬਾਈ।
ਹੂੰ ਮਹਾ ਕਿਹੜਾ ਛਡਾਇਆ? ਗਾਂ ਨੂੰ ਚਾਰ ਪਾਉਣਾ,
ਤੇ ਚਾਰ ਤਾਂ ਪਾਵਾਂਗੇ, ਚੱਲ ਇਹ ਕਿਹੜਾ ਹਨਾ ਵੀ ਮਿਹਨਤ ਹਰ ਇੱਕ ਵਾਰੀ ਮੀਂਹ ਧਰੇ ਵੇ ਆ, ਪਰ ਇੰਨਾ ਵੀ ਥੋੜਾ ਖਰਚਾ ਕੁਛ ਨਿਆਜ਼ ਹੋ ਜਾਂਦਾ ਤੇ ਕੁਛ ਟੱਕਰਾਂ।
ਇਹ ਤਾਂ ਗੱਲ ਹੈਗੀ ਆ। ਹੂੰ ਫੋਨ ਨੰਬਰ ਦੱਸ ਦੇ।
ਉਨਾਸੀ ਅੱਠ ਸੌ ਇਕਾਹਠ ਜ਼ੀਰੋ ਬਾਈ ਅਠੱਤੀ, ਜਿੱਧਰੋਂ ਮਰਜ਼ੀ ਲੱਗ ਜਾ ਬਾਈ।
ਕਿਹੜੇ ਪਾਸੇ ਲੱਗੀ?
ਦੋ ਝੋਟੀਆਂ ਆਪਣੇ ਕੋਲੇ ਤੇ ਚਾਰ ਗਾਈਆਂ।
ਹੂੰ ਆਪ ਹੀ ਚੱਲ ਪਾ ਜਿਹੜੇ ਪਾਸੇ ਮਰਜੀ, ਝੋਟੀਆਂ ਤੇ ਚੱਲ।
ਝੋਟੀਆਂ ਤੋਂ ਹੀ ਲੱਗ ਜਗੇ।
ਦੱਸ ਇਹਦੇ ਬਾਰੇ।
ਇਹ ਬਾਈ ਜੀ ਡੂਢ ਇੱਕ ਸਾਲ ਤੇ ਮੇਰੇ ਹਿਸਾਬ ਨਾਲ ਹੋਊਗੀ ਛੇਆਂ ਸੱਤਾਂ ਮਹੀਨਿਆਂ ਦੀ ਕੱਟੀ।
ਇੱਕ ਸਾਲ ਸੱਤਾਂ ਛੇ ਸੱਤਾਂ ਮਹੀਨੇ ਦੇ।
ਹਾਂ, ਡੂਢ ਸਾਲ ਦੇ ਆਸ-ਪਾਸ ਆ, ਦੰਦਾਂ ਦੀ ਹੈਗੀ ਖੀਰੀ।
ਹੂੰ
ਆਪਾਂ ਨੂੰ ਕੋਈ ਸੀਮਨ ਦਾ ਨਹੀਂ ਪਤਾ, ਦੋ ਵਾਰਾਂ ਹੀਟ ਕੱਢ ਚੁੱਕੇ ਆਪਾਂ, ਟੀਕੇ ਨਹੀਂ ਭਰਾਏ।
ਠੀਕ ਹੈ ਦੋਸਤੋ, ਖੀਰੀ ਝੋਟੀ ਆ, ਥਣ ਥਣ ਸੋਹਣੇ ਆ, ਮੋਟੇ ਥਣ ਆ, ਚਾਰ ਹੀ ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ।
ਹਾਂ, ਤੇ ਥਣ ਲੇਵਾ ਵੇਖ ਬਾਈ। ਹੂੰ ਸਿੰਘਾਂ ਦੀ ਵੇਖ ਬਾਈ, ਆਹ ਲੈ, ਪੂਛ ਚ ਵੀ ਹੈ ਨਹੀਂ ਕੋਈ ਚਿੱਟਾ ਵਾਲ।
ਹਾਂ, ਜੈਡ ਬਲੈਕ ਆ। ਹਾਂ, ਪੂਛ 'ਚ ਵੀ ਚਿੱਟਾ ਵਾਲ ਹੈ ਨਹੀਂ, ਰਾਜੀ ਰੂਜੀ ਵੀ ਬਹੁਤ ਆ। ਜੇ ਕੋਈ ਭੈਣ ਭਰਾ ਝੋਟੀ ਲੈਣ ਦਾ ਚਾਹਵਾਨ ਹੋਵੇ ਤੇ ਚੰਗਾ ਜਾਨਵਰ ਬਣ ਜੂ ਜੇ ਕੋਈ ਸਾਂਭ ਲੈਂਦਾ।
ਸਾਹਮਣੀ ਤੇ ਦੋ ਤਿੰਨ ਮਹੀਨੇ ਸਾਹਮਣੀ ਪੈਣੀ, ਭੋਰਾ ਵਜਨ ਹੋਰ ਵੱਧ ਜਾਊਗਾ।
ਹਾਂ ਹਾਂ, ਹੋਰ ਕਰ ਜੂਗੀ।
ਆ ਮੂੰਹ ਦੀ ਵੇਖ ਬਾਈ।
ਹੂੰ ਬੂਥੀ ਬਾਥੀ ਪੂਰੀ ਸੋਹਣੀ। ਕਿੰਨੇ ਦੀ ਆਉਣੇ?
ਇਹ ਬਾਈ ਜੀ ਛਿਆਲੀ ਹਜ਼ਾਰ ਰੁਪਏ ਦੀ।
ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਕੱਟੀ ਦੇ ਦੇਣੀ ਆ। ਕੱਦ ਕੁੱਦ ਪੂਰਾ ਹੀ ਆ। ਪਹਿਲੀ ਗੱਲ ਤਾਂ ਸੀਵਨ ਲੈਣ ਨੂੰ ਤਿਆਰ ਆ, ਤੇ ਜੇ ਕੋਈ ਦੋ ਕੁ ਮਹੀਨੇ ਰੁੱਕ ਕੇ ਭਰਾ ਲੂਗਾ ਤਾਂ ਹੋਰ ਗਰੋਥ ਗਰੂਥ ਕਰ ਜੂ ਪੂਰਾ, ਜਾਨਵਰ ਚੰਗਾ ਆ। ਦੋ ਨੰਬਰ ਤੇ ਆ ਜਾ।
ਇਹ ਬਾਈ ਜੀ ਇੱਕ ਸਾਲ ਤੇ ਤਿੰਨਾਂ ਕੁ ਮਹੀਨਿਆਂ ਦੀ ਆ, ਖੀਰੀ ਆ ਬਾਈ ਇਹ ਵੀ।
ਇਹ ਵੀ ਖੀਰੀ ਆ
ਇਹ ਮੰਨ ਲਾ ਨੀਲੀ ਰਾਵੀ ਚ ਪੈਂਦੀ ਆ, ਚਾਰ ਹੀ ਥਣ ਇਹਦੇ ਕੋਲ, ਵਾਧੂ ਨਹੀਂ ਥਣ ਫੁੱਟਾਂ ਨਹੀਂ ਮਾਰਦੀ। ਕੱਟੀ ਵੇਖ, ਇਹ ਵੀ ਬਾਈ ਛੇਆਂ ਮਹੀਨਿਆਂ ਨੂੰ ਕੱਟੀ ਬਣਨ ਵਾਲੀ ਆ।
ਦੋਸਤੋ, ਬਾਈ ਕਹਿੰਦਾ ਛੇ ਮਹੀਨੇ ਨੂੰ ਇਹਨੇ ਵੀ ਸੀਵਨ ਲੈ ਜਾਣਾ। ਚਾਰ ਹੀ ਥਣ ਇਹਦੇ, ਝੋਲੀ ਝੋਲੀ ਸੋਹਣੀ ਆ।
ਹਾਂ ਬਾਈ, ਬਹੁਤ ਮੱਥੇ ਦੀ ਵਿਖਾ ਦੇ।
ਹਾਂ, ਬੂਥੀ ਬਾਥੀ ਸੋਹਣੀ ਆ ਇਹਦੀ ਵੀ। ਨੀਲੀ ਰਾਵੀ ਦੀ ਕੱਟੀ ਆ, ਖੀਰੀ ਆ, ਦੋਵੇਂ ਖੀਰੀਆਂ। ਉਹ ਮੋਹਰਾ ਨਸਲ ਦੀ ਆ, ਜੈਡ ਬਲੈਕ ਆ, ਇਹ ਨੀਲੀ ਰਾਵੀ ਦੀ। ਇਹ ਕਿੰਨੇ ਦੀ ਆਪਣੇ?
ਇਹ ਬੱਤੀ ਹਜ਼ਾਰ ਰੁਪਏ ਦੀ ਬਾਈ।
ਉਹ ਛਿਆਲੀ ਦੀ ਆ, ਬੱਤੀ ਦੀ ਆ। ਤੇ ਦੁੱਧ ਵਾਲਿਆਂ ਤੇ ਆ ਹੁਣ।
ਇਹ ਬਾਈ ਜੀ ਤੋਕੜਾ ਜਰਸੀ ਵੈੜ, ਸੱਤ ਕਿਲੋ ਦੁੱਧ ਆ, ਬਾਈ ਹਜ਼ਾਰ ਦੀ ਦੇ ਦਿਆਂਗੇ।
ਹੂੰ ਕਿੰਨੇ ਦੀ? ਬਾਈ ਹਜ਼ਾਰ ਦੀ। ਕੱਢ ਮਾੜੀ ਜਿਹੀ ਵਿਖਾ ਦਈਏ।
ਠੰਡੀ ਸੀਲ ਪੂਰੀ ਆ।
ਠੰਡੀ ਸੀਲ ਪੂਰੀ ਆ, ਸੱਤ ਕਿਲੋ।
ਜਿਹੜੇ ਆਪਣੇ ਕੋਲੇ ਪਸ਼ੂ ਆ ਬਾਈ, ਥਣਾ ਵੱਲੋਂ ਭਾਵੇਂ ਸੌ ਕਿਲੋਮੀਟਰ ਤੋਂ ਆ ਜਾਏ ਅਗਲਾ, ਭੂਰ ਛੱਟੇ ਦੀ ਆਪਣੀ ਗਾਰੰਟੀ ਆ।
ਹੂੰ ਹੂੰ ਠੀਕ ਆ
ਹਾਂ, ਕੋਈ ਵਾਧ ਘਾਟ ਦੀ ਉਹਦੀ ਵੀ ਗਾਰੰਟੀ ਆ ਆਪਣੀ।
ਦੋਸਤੋ, ਭਾਵਾਂ ਬਾਈ ਕਹਿੰਦਾ ਸੌ ਕਿਲੋਮੀਟਰ ਤੇ ਆ ਜੇ, ਤੁਹਾਡਾ ਦੋ ਹਜ਼ਾਰ ਲੱਗ ਜੇ ਤੇ ਪੱਚੀ ਸੌ ਦੇਊ ਜੇ ਕੋਈ ਥਾਣਾ ਚ ਉੱਨੀ ਕੀ ਨਿਕਲਿਆ ਵੇ। ਸੱਤ ਕਿਲੋ ਦੁੱਧ ਹੈ, ਜਰਸੀ ਬਰੀਡ ਆ, ਬਾਈ ਹਜ਼ਾਰ ਦੀ ਦੇ ਦੇਣੀ ਆ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ, ਕਈ ਵਾਰ ਹੁੰਦਾ ਕਿ ਪਸ਼ੂ ਗੱਭਣ ਹੁੰਦੇ ਆ, ਦੋ ਤਿੰਨ ਮਹੀਨੇ ਹਜੇ ਜਾਨਵਰ ਸੂਣ 'ਚ ਰਹਿੰਦੇ ਹੁੰਦੇ ਆ ਤੇ ਦੁੱਧ ਦਾ ਔਖਾ, ਕਿਸੇ ਨੇ ਡੋਲੂ ਡੂਲੂ ਛੱਡਣਾ ਨਾ, ਡੈਰੀ ਤੇ ਜਾਣੋ ਛੱਡ ਜਾਣਾ ਹਟਣਾ, ਤੇ ਆਹ ਲੈ ਲਓ ਸੱਤ ਕਿਲੋ ਦੁੱਧ ਆ, ਬਣ ਬੁਣ ਵੀ ਜਾਊਗੀ, ਪਰ ਤੁਸੀਂ ਤਾਂ ਦੁੱਧ ਦੇ ਪੈਸੇ ਦੇਣੇ ਆ, ਬਾਈ ਹਜ਼ਾਰ ਦੀ ਦੇ ਦੇਣੀ ਆ।
ਇਹ ਬਾਈ ਮੇਰੇ ਕੋਲੇ ਹੋ ਗਏ ਨੂੰ ਛੇ ਦਿਨ ਆਈ ਨੂੰ ਤੇ ਬੰਦ ਹੀ ਸੀਗੀ, ਆਪਾਂ ਨਹੀਂ ਭਰਾਈ ਠੀਕ ਐ, ਮੈਂ ਤੈਨੂੰ ਕਹਿ ਕੇ ਭਰਾ ਦੇ।
ਛੇ ਦਿਨ ਕਿਉਂ ਭਰਾ ਦੇਣਾ ਯਾਰ, ਠੀਕ ਆ ਤਾਂ ਠੀਕ ਆ।
ਉਹ ਬਾਈ ਮੈਂ ਘਰੋਂ ਹੀ ਕਰ ਗਿਆ ਯਾਰ, ਦੋ ਦਿਨ ਆਰਾਮ ਦੀ ਰਹੀ ਆ। ਥਣਾ ਥੁਣਾ ਮੈਨੂੰ ਬਾਈ ਪੂਰੀ ਸਾਫ ਆ।
ਵੀਡੀਓ ਬਣਾ ਰਹੇ ਆ ਦਸ ਗਿਆਰਾਂ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਬਾਈ ਹਜ਼ਾਰ ਦੀ ਸੱਤ ਕਿਲੋ ਦੁੱਧ, ਮੱਝ ਵਰਗਾ ਦੁੱਧ। ਉਹ ਅੱਗੇ ਆ ਜਾ।
ਇਹ ਬਾਈ ਜੀ ਦੂਜਾ ਪਹਿਲਾ ਸੂਆ ਸੂਈ ਵੀ ਆ, ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਹੂੰ ਹੂੰ
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਤਿਆਰ ਆ, ਕੋਈ ਇਹਨੂੰ ਲੇਟੀ ਨਹੀਂ ਬਾਈ, ਕੁਛ ਨਹੀਂ ਪਾਇਆਗਾ, ਜੋਖ ਕੇ ਬਾਈ ਦੇ ਦਿਆਂਗੇ ਆਪਾਂ।
ਜੋਖਣ ਵਾਲਾ,
ਤੇ ਮਗਰ ਵੱਛੀ ਬਹੁਤ ਚੰਗੀ ਬਾਈ,
ਠੀਕ ਹੈ। ਮਗਰ ਬੱਚਾ ਵੱਛੀ ਪਿੰਕ ਨੋਜ਼ ਵਾਲੀ, ਬਾਰਾਂ ਤੇਰਾਂ ਤਿਆਰ ਆ।
ਬਾਰਾਂ ਤੇਰਾਂ ਕਿਲੋ ਤਿਆਰ ਆ।
ਕੱਢ ਬਾਹਰ ਨੂੰ। ਦੋਸਤੋ ਬਾਰਾਂ ਤੇਰਾਂ ਕਿਲੋ ਤਿਆਰ ਆ। ਬਾਈ ਕਹਿੰਦਾ ਕੋਈ ਲੇਟੀ ਲੂਟੀ ਨਹੀਂ ਪਾਈ, ਕਿਉਂਕਿ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ, ਚਾਰ ਚੂਰ ਦੇ ਝਮੇਲੇ 'ਚ ਫਸਿਆ ਸੀਗਾ, ਇੱਕ ਮੀਂਹ ਮੂੰਹ ਵੀ ਤੁਹਾਨੂੰ ਪਤਾ, ਮੀਂਹਾਂ ਨੇ ਵੀ ਥੋੜਾ ਜਿਹਾ ਕੰਮ ਔਖਾ ਰੱਖਿਆ। ਇੱਕ ਆਪਦੇ ਚਾਰ ਕਿੱਲਿਆਂ ਦਾ ਚਾਰ ਪਾਇਆ, ਇੱਕ ਨਾਲ ਲਿਹਾਜੀਆਂ ਭਿਆਜੀਆਂ ਦਾ ਪਾਇਆ, ਕਿਉਂਕਿ ਤੁਹਾਨੂੰ ਪਤਾ ਹੀ ਆ ਮੀਂਹ ਕਰਕੇ ਫਿਰ ਦੋ ਦੋ ਤਿੰਨ ਤਿੰਨ ਟਰੈਕਟਰ ਜੋੜ ਕੇ ਕੱਢਦੇ ਰਹੇ ਆ ਇਹ। ਉਹ ਫਿਰ ਜਦੋਂ ਨਾਲ ਦੂਜਿਆਂ ਨੇ ਇਹਦਾ ਪਾਇਆ ਤੇ ਫਿਰ ਇਹਨੂੰ ਵੀ ਉਹਨਾਂ ਦੇ ਨਾਲ ਪਵਾਉਣਾ ਪਿਆ, ਤਾਂ ਦਿਨ ਬਾਈ ਕਹਿੰਦਾ ਯਾਰ ਕੀ ਚਾਰ ਚ ਵਾਹਵਾ ਲੱਗ ਗਏ। ਚਲੋ ਕੋਈ ਗੱਲ ਨਹੀਂ, ਚਾਰ ਪੈ ਗਿਆ, ਚਾਰ ਦਸ ਦਿਨ ਲੇਟ ਪੈ ਗਏ, ਇੰਨਾ ਹੀ ਆ। ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਆ,
ਬਾਰਾਂ ਤੇਰਾਂ ਕਿਲੋ ਬਾਈ, ਪੰਦਰਾਂ ਕਿਲੋ ਤੋਂ ਬਾਹਰ ਜਾਊ ਬੱਚੀ।
ਪੰਦਰਾਂ ਕਿਲੋ ਤੋਂ ਬਾਈ ਕਹਿੰਦਾ ਬਾਹਰ ਪਿਆ ਜੂ ਦੁੱਧ। ਬਾਰਾਂ ਤੇਰਾਂ ਕਿਲੋ ਅੱਜ ਕੰਡੇ ਵਾਲਾ ਤਿਆਰ ਹੈ। ਮਗਰ ਵੱਛੀ ਆ ਡੱਬੀ ਪਿੰਕ ਨੋਜ ਵਾਲੀ। ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਹੈ ਤੋਲਣ ਦਾ। ਤੜਕੇ ਛੇ ਸੱਤ ਵਜੇ ਆ ਜਾਓ, ਆਥਣੇ ਛੇ ਸੱਤ ਵਜੇ ਆ ਜਾਓ, ਬਾਰਾਂ ਤੇਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ ਤਿਆਰ ਹੈ। ਜੇ ਬਾਰਾਂ ਤੇਰਾਂ ਕਿਲੋ ਦੁੱਧ ਨਾ ਨਿਕਲੇ ਤੇ ਬਾਈ ਕਹਿੰਦਾ ਦੁੱਗਣਾ ਕਿਰਾਇਆ ਦੇ ਕੇ ਮੋੜੂੰਗਾ। ਜੇ ਕੋਈ ਭਾਵੇਂ ਸੌ ਕਿਲੋਮੀਟਰ ਤੇ ਆਇਆ ਹੋਵੇ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਉਹਦੀ ਵੀ ਗਾਰੰਟੀ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪੈ ਜੂ। ਕਿੰਨੇ ਦੀ ਰਵਣੇ?
ਇਹ ਬਾਈ ਜੀ ਮੁੱਲ ਕਰਾਉਣੇ ਦਾ ਭਾਵੇਂ ਪੰਜਾਹ ਕਰਾ ਲਓ, ਚੁਤਾਲੀ ਹਜ਼ਾਰ ਦੀ ਦੇ ਦਿਆਂਗੇ।
ਛੋਟਾ ਜਿਹਾ ਵੇਚਣ ਵਾਲੀ ਗੱਲ ਕਰ। ਚਾਲੀ ਤੇ ਚਾਰ ਚੁਤਾਲੀ ਹਜ਼ਾਰ ਦੀ।
ਵੱਛੀ ਦੇ ਸਿੰਗ ਨਾ ਹੁੰਦੇ ਤੇ ਵੱਛੀ ਪਚਵੰਜਾ ਹਜ਼ਾਰ ਦੀ।
ਇਹ ਤਾਂ ਪਤਾ ਹੀ ਆ, ਮੈਂ ਤਾਂ ਅੱਗੇ ਵੀ ਕਹਿਣਾ ਨਾ, ਸਿੰਗ ਦਗਾਉਣ ਵਾਲੀ ਕਿਸੇ ਨੇ ਘਾਲੋਂ ਕੀਤੀ ਵੀ ਆ, ਦਸ ਹਜ਼ਾਰ ਦਾ ਵੱਟਾ ਪੈ ਜਾਂਦਾ ਘੱਟੋ ਘੱਟ ਪਸ਼ੂ ਦਾ ਜੇ ਸਿੰਗ ਹੋਣ। ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਭਰਾਵੋ ਸਿੰਗ ਕੀ ਕਹਿੰਦੇ ਆ। ਤੇ ਦਸ ਹਜ਼ਾਰ ਤੁਹਾਨੂੰ ਮਿਲ ਵੀ ਭਾਅ 'ਚ ਜਾਣੀ ਆ। ਇਹ ਨਹੀਂ ਹਰੇਕ ਵਹਿੜ ਤੇ ਹੀ ਫਰਕ ਪੈਂਦਾ। ਜੇ ਚੰਗੀ ਬਰੀਡ 'ਚ ਵੱਧ ਦੁੱਧ ਵਾਲੀ ਵੱਡੀ ਵਹਿੜ ਹੋਵੇ, ਉਹਦਾ ਉਦੋਂ ਵੀ ਵੱਧ ਫਰਕ ਪੈ ਜਾਂਦਾ। ਇਹ ਚੱਲ ਛੋਟਾ ਭਾ ਇਹਦਾ ਦਸ ਹਜ਼ਾਰ ਦਾ, ਜਿਵੇਂ ਲੱਖ ਡੇਢ ਲੱਖ ਵਾਲਾ ਪਸ਼ੂ ਉੱਥੇ ਤਾਂ ਵੀਹ ਤੀਹ ਹਜ਼ਾਰ ਦਾ ਫਰਕ ਪੈ ਜਾਂਦਾ ਸਿੰਗਾਂ ਦਾ।
ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਕਹਿੰਦੀ ਵੀ ਕੀ ਆ, ਨਜ਼ਾਰੇ ਦੇ ਦੂ ਦੁੱਧ ਦੇ ਬਾਰਾਂ ਤੇਰਾਂ ਕਿਲੋ ਕੰਡੇ ਵਾਲਾ, ਪੰਦਰਾਂ ਸੋਲਾਂ ਕਿਲੋ ਤਾਂ ਆਰਾਮ ਨਾਲ ਪਿਆ ਜੂ। ਇੱਥੇ ਆ ਜਾ।
ਇਹ ਬਈ ਨਵਾਈ ਨਹੀਂ ਆਪਾਂ ਹਜੇ ਹੁਣੇ ਲਿਆਂਦੀ ਤੁਹਾਡੇ ਸਾਹਮਣੇ।
ਹੂੰ।
ਸੱਤ ਕਿਲੋ ਦੁੱਧ ਆ ਹੁਣ, ਇਹ ਨਹੀਂ ਪਤਾ ਵੀ ਰੱਬ ਕਰੇ ਆਪਣਾ ਦੋ ਟਾਈਮ ਚੋ ਕੇ ਲਿਆਂਦੀ ਹਨਾ, ਕਈ ਵਾਰੀ ਇੱਕ ਅੱਧਾ ਡੰਗ ਪਹੂ ਉਪਰਾ ਕਰ ਜਾਂਦਾ।
ਅਗਲੇ ਤੇ ਚੋਈ ਦੋ ਟਾਈਮ।
ਮੈਂ ਚੋ ਕੇ ਲਿਆਇਆ ਬਈ ਦੋ ਟਾਈਮ।
ਕਿੰਨੇ ਦੀ?
ਇਹ ਵੀਹ ਹਜ਼ਾਰ ਦੀ ਦੇ ਦਿਆਂਗੇ ਬਈ ਆਪਾਂ।
ਸੱਤ ਕਿਲੋ ਦੁੱਧ ਆ। ਇਹ ਜਦੋਂ ਮੈਂ ਆ ਕੇ ਗੱਡੀ ਖੜਾਈ ਆ ਤੇ ਮੇਰੇ ਮੂਹਰੇ ਹਾਥੀ ਤੋਂ ਲਾਈ ਜਾਂਦੇ ਸੀ, ਕਿਉਂਕਿ ਨਵਾਏ ਤਾਂ ਚੱਜ ਨਾਲ ਵੀ ਨਹੀਂ ਪਸ਼ੂ, ਪਰ ਫੇਰ ਵੀ ਠੀਕ ਠੱਪਾ ਜਿਹਾ ਕੀਤਾ ਵਾ, ਸਾਫ਼ ਜੇ ਹੋਏ ਵੇ ਆ।
ਆਹ ਨਵਾਈ ਵੀ ਨਹੀਂ ਗਈ।
ਤੇ ਆਹ ਤਾਂ ਵਿਚਾਰੀ ਨਵਾਈ ਵੀ ਨਹੀਂ ਗਈ, ਕਿਉਂਕਿ ਜਦੋਂ ਮੈਂ ਆਇਆ ਗੱਡੀ ਖੜਾਈ ਆ ਤੇ ਮੂਹਰੇ ਹਾਥੀ ਤੋਂ ਇਹ ਵੈੜ ਲਾਈ ਜਾਂਦਾ ਸੀਗਾ ਤੇ ਲਾਹ ਅਨੁਸਾਰ ਨਾਲ ਹੀ ਵੀਡੀਓ ਬਣਾਉਣ ਲੱਗ ਪਏ ਆ। ਇਹ ਵੀਹ ਹਜ਼ਾਰ ਦੀ ਅਗਲੇ ਦੇ ਘਰੇ ਬਾਈ ਕਹਿੰਦਾ ਦੋ ਟਾਈਮ ਚੋਈ ਆ ਮੈਂ, ਸੱਤ ਕਿਲੋ ਦੁੱਧ ਆ ਕੰਡੇ ਵਾਲਾ, ਵੀਹ ਹਜ਼ਾਰ ਦੀ ਦੇ ਦੇਣੀ ਆ।
ਕਈ ਵਾਰੀ ਹੁੰਦਾ ਕਿਲੋ ਅੱਧਾ ਕਿਲੋ ਦਾ ਵੀ ਫਰਕ ਆ ਪਾ ਜਾਂਦਾ ਪਸ਼ੂ।
ਆਹ ਬਗਾਨੇ ਥਾਂ ਆ ਕੇ ਤਾਂ ਕਈ ਵਾਰ ਕਈ ਪਸ਼ੂ ਤਾਂ ਜਮਾਂ ਹੀ ਨਹੀਂ ਓਪਰਾ ਕਰਦੇ, ਕਈ ਕਰ ਵੀ ਜਾਂਦੇ ਆ, ਇਹ ਤਾਂ ਨਾਰਮਲ ਗੱਲ ਹੈ।
ਹਾਂ, ਆਪਾਂ ਕਹਿੰਦੇ ਹਨਾ। ਹਾਂ ਹੂੰ ਠੰਡੀ ਸੀਲ ਬਹੁਤ ਆ ਬਈ।
ਠੰਡੀ ਸੀਲ ਬਹੁਤ ਆ। ਇਦੂ ਬਾਅਦ ਚ ਹੋਰ ਹੈਗਾ ਜਾਨਵਰ ਕੋਈ?
ਉਹ ਵੀ ਹੈਗੀ ਬਈ ਤਾਜੀ ਸੂਈ ਵੀ।
ਇੱਕ ਇਧਰ ਹੋਰ ਤਾਜੀ ਸੂਈ ਵੀ ਮਗਰ ਵੱਛੇ ਵਾਲੀ, ਵੱਛੀ ਵਾਲੀ ਵੈੜ ਤਾਂ ਬਹੁਤ ਮੰਨਦੇ ਮੰਗਦੇ ਆ ਲੋਕੀ। ਜੇ ਕਿਸੇ ਨੂੰ ਵੱਛੇ ਵਾਲੀ ਚਾਹੀਦੀ ਹੈ ਤੇ ਆਹ ਵੱਛੇ ਵਾਲੀ ਵੀ ਹੈਗੀ ਆ। ਦੱਸ ਇਹਦੇ ਬਾਰੇ।
ਇਹ ਬਈ ਪਹਿਲਣ ਆ, ਮੂੰਹ ਚਾਰ ਦੰਦ ਆ।
ਚੌਗੀ
ਤੇ ਹਾਂ, ਇਹਨੂੰ ਬਸ ਮਿੰਟ ਵੀਹ ਕੀ ਹੋਇਆ ਸੂਈ ਨੂੰ ਹਜੇ।
ਆ, ਬੱਚਾ ਹੀ ਦੱਸੀ ਜਾਂਦਾ ਜੇ ਉੱਠਣ ਹੀ ਨਹੀਂ ਲੱਗਾ,
ਹਾਂ ਵੀ ਆਪਾਂ ਕੋਈ ਹਜੇ ਪਾਈਆ ਨਹੀਂ ਕੱਢਿਆ, ਅੱਧਾ ਕਿਲੋ ਨਹੀਂ ਕੱਢਿਆਗਾ।
ਹੱਥ ਨਹੀਂ ਲਾਇਆ ਥਾਣਾ ਨੂੰ।
ਥਣਾਂ ਨੂੰ ਹੱਥ ਹੀ ਨਹੀਂ ਲਾਇਆ, ਥਣ ਸਾਫ ਹੋਵੇ ਦਿਸੀ ਜਾਂਦੇ ਬਈ, ਵਗੀ ਜਾਂਦੇ ਆ।
ਹਾਂ, ਕਿੰਨਾ ਕੁ ਪਿਆ ਜੂ?
ਦੁੱਧ ਨਾ ਬਾਈ ਯਾਰ ਮੈਂ ਤੈਨੂੰ ਚੱਲ ਆਪਾਂ ਨੂੰ ਟਾਈਮ ਵੀ ਲੱਗ ਜਾਣਾ ਥੋੜਾ ਜਿਹਾ ਗੱਲਾਂ ਕਰਦੇ ਨੂੰ। ਆਪਾਂ ਦੋ ਮਹੀਨੇ ਪਹਿਲਾਂ ਆਪਾਂ ਵੈੜ ਦੀ ਵੀਡੀਓ ਪਾਈ ਸੀਗੀ, ਆਪਾਂ ਬਾਰਾਂ ਕਿਲੋ ਦੁੱਧ ਦੱਸਿਆ ਸੀ ਵੀਡੀਓ 'ਚ, ਤੋਂ ਵਿਕੀ ਨਹੀਂ ਗਾਂ ਆਪਣੀ ਤੇ ਆਪਣੇ ਘਰੇ ਸੂਪੀ।
ਹੂੰ ਹੂੰ
ਅੱਜ ਗਾਂ ਉਹ ਵੀਹ ਉੱਨੀ ਵੀਹ ਕਿਲੋ ਦੁੱਧ ਦੇਈ ਜਾਂਦੀ ਮੇਰੇ ਕੋਲ।
ਅੱਛਾ, ਆਹੀ ਜੀ ਸਿੰਗਾਂ ਵਾਲੀ।
ਚੀਜ਼ ਆਹੀ ਆ ਕੀ ਸਿੰਗਾ ਵੀ ਆਹੀ ਬਸ, ਉਹ ਵੀ ਮੰਨ ਲਾ ਰਾਜੀ ਉਹ ਵੀ ਨਹੀਂ ਹੋਈਗੀ ਤੇ ਰਾਜੀ ਤੇ ਗਾਂ ਬਾਰਾਂ ਕਿਲੋ ਦੁੱਧ ਤੋਂ ਘਟਦੀ ਨਹੀਂ ਬਾਈ।
ਹੂੰ ਕਿੰਨੇ ਦੀ?
ਤੀਹ ਹਜ਼ਾਰ ਦੀ ਦੇ ਦਿਆਂਗੇ।
ਲਓ ਜੀ ਤੀਹ ਹਜ਼ਾਰ ਦੀ। ਕੱਦ ਵੈਡ ਪੂਰਾ ਹੀ ਆ, ਵੱਡੀ ਆ।
ਆ ਬੱਚਾ ਥੋੜਾ ਭਾਰਾ ਦੇ ਗਈ ਕਰਕੇ ਜਦ ਸੂਆ ਜਾਂ ਮੰਨ ਗਈ।
ਹਾਂ, ਬੱਚਾ ਨਰੋਆ ਬੱਚਾ, ਤੀਹ ਹਜ਼ਾਰ ਦੀ ਦੇ ਦੇਣੀ ਆ।
ਭਾਰੇ ਥਾਂ ਦੇ
ਬਾਈ ਕਹਿੰਦਾ ਐਵੇਂ ਕਹਦੇ ਦੋ ਕਿਲੋ ਚੋਲਿਆ, ਚਾਰ ਕਿਲੋ ਚੋਲਿਆ, ਕੁਛ ਨਹੀਂ ਚੋਇਆ, ਥਾਣਾ ਹੱਥੀ ਚਵਾਈ ਵਾਲੇ ਆ, ਚਵਾਈ ਇਹਦੀ ਕਰਨੀ ਆ, ਕਿਉਂਕਿ ਪਹਿਲਾਂ
ਮਾਰਦੀ ਮੂਰਦੀ ਨੇ ਆਪਣੇ ਘਰ ਦੀ ਵੱਛੀ ਆ ਬਾਈ।
ਮਾਰਦੀ ਮੂਰਦੀ ਨਹੀਂ। ਬਾਈ ਕਹਿੰਦਾ ਆਪਣੇ ਘਰ ਦੀ ਵੱਛੀ ਆ, ਜਦੋਂ ਜੇਰ ਪੈ ਜਾਂਦੀ ਜੇਰ ਦੀ ਬਾਈ ਵੀਡੀਓ ਬਣਾ ਲੂ। ਜੇ ਕੋਈ ਚਾਰਾਂ ਦਿਨਾਂ ਨੂੰ ਲਿਜਾਣੀ ਚਾਹੁੰਦਾ, ਬਾਰਾਂ ਕਿਲੋ ਦੁੱਧ ਕੰਡੇ ਤੇ ਜੋਕ ਕੇ ਲੈ ਜੇ, ਤੀਹ ਹਜ਼ਾਰ ਦੀ ਦੇ ਦੇਣੀ ਆ। ਉਹ ਤੁਹਾਨੂੰ ਵੀ ਪਤਾ ਅੱਜ ਤੀਹ ਹਜ਼ਾਰ ਦੀ ਆ, ਚਾਰ ਦਿਨ ਸਾਂਭ ਕੇ ਦੁੱਧ ਤੇ ਲਿਆ ਕੇ ਬਾਈ ਵੇਚੂਗਾ, ਉਦਣ ਥੋੜਾ ਘਣਾ ਖਰਚਾ ਤਾਂ ਲਊਗਾ, ਉਦਣ ਤੀਹ ਹਜ਼ਾਰ ਦੀ ਤਾਂ ਕਾਹਦੀ ਦੇਣੀ ਆ, ਉਦਣ ਪੈਂਤੀ ਹਜ਼ਾਰ ਦੀ।
ਨਹੀਂ ਬਾਈ, ਮੁੜ ਕੇ ਤਾਂ ਆਪਾਂ ਹੋ ਸਕਦਾ ਨਾ ਹੀ ਵੇਚ ਕੇ, ਦੁੱਧ ਦਾ ਲਾਲਚ ਹੋ ਜਾਂਦਾ, ਪਾਉਂਦਾ ਆਪਣੀ ਘਰ ਦੀ ਆ ਨਾ।
ਠੀਕ ਹੈ ਦੋਸਤੋ, ਅੱਜ ਹੀ ਤੀਹ ਹਜ਼ਾਰ ਆ ਬਾਈ ਕਹਿੰਦਾ, ਮਗਰ ਉਹਦਾ ਨਹੀਂ ਪਤਾ।
ਹਾਂ, ਟੈਕਾ ਵੱਛੀ ਆ ਬਾਈ,
ਇੱਕ ਆ ਵੱਛੀ ਆ, ਇਹ ਕਿਹੜੇ ਫਾਰਮ ਚੋਂ ਲਿਆਂਦੀ ਆ?
ਇਹ ਵੀ ਗਾਂ ਦੇ ਨਾਲ ਹੀ ਲਿਆਂਦੀ ਸੀ ਬਾਈ।
ਅੱਛਾ,
ਇਹ ਛੇਆਂ ਕੁ ਮਹੀਨਿਆਂ ਦੀ ਆ, ਸਿੰਗ ਦਗਾਏ ਵੇ ਆ, ਥਾਣੇ ਦੇ ਚਾਰ ਹੀ ਆ, ਕੋਈ ਵਾਧੂ ਘੱਟ।
ਹੂੰ ਕਿੰਨੇ ਦੀ?
ਪੰਜ ਹਜ਼ਾਰ ਦੀ ਦੇ ਦਿਆਂਗੇ।
ਪੰਜ ਹਜ਼ਾਰ ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਆਮਣੇ ਸੁਹਾਗੇ ਵਾਲੇ ਦੇ ਆ ਸਾਰਾ ਮਾਲ ਹੀ ਸੇਲ ਆ। ਉਹ ਤੁਹਾਨੂੰ ਮੈਂ ਵੈੜ ਵੀ ਵਿਖਾ ਦੇਣਾ। ਆਹ ਵੈੜ ਆ,
ਇਹ ਨਹੀਂ ਉਹ ਪਰੇ ਇਹ ਵੀ ਵੈਰਾਈਟੀ ਨਹੀਂ ਤੇਰੀ
ਓਏ ਉਹੀ ਵੈੜ ਮੈਂ ਕਹਿੰਦਾ, ਹੋਰ ਮੈਂ ਕਿਹੜੀ ਕਹਿੰਦਾ?
ਮੈਂ ਹੈਗੀ ਆ।
ਨਹੀਂ ਨਹੀਂ, ਆਹ ਤਾਂ ਨਹੀਂ, ਇਹ ਤਾਂ ਵੱਡੀ ਗਾਂ ਆਹ ਵੈੜ ਆ, ਉੱਨੀ ਵੀਹ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ। ਦੋ ਮਹੀਨੇ ਪਹਿਲਾਂ ਵੀਡੀਓ ਪਾਈ ਸੀ,
ਹਾਂ, ਆਪਣੇ ਚੈਨਲ ਤੇ ਬਾਈ ਮੈਂ ਚੌਂਤੀ ਹਜ਼ਾਰ ਮੰਗਿਆ ਸੀਗਾ ਤੇ ਮੈਂ ਚੱਲ ਇਕੱਤੀ ਬੱਤੀ ਦੀ ਦੇ ਦਿਆਂਗੇ, ਤੇ ਅਗਲੇ ਨੇ ਯਕੀਨ ਹੀ ਨਹੀਂ ਕੀਤਾ।
ਦੋ ਮਹੀਨੇ ਪਹਿਲਾਂ ਵੀਡੀਓ ਪਾਈ ਸੀ। ਬਾ ਠੀਕ ਹੈ। ਅਗਲੇ ਨੇ ਬਾਈ ਕਹਿੰਦਾ ਯਕੀਨ ਨਹੀਂ ਕੀਤਾ, ਮੈਂ ਇਕੱਤੀ ਬੱਤੀ ਹਜ਼ਾਰ ਦੀ ਦੇ ਦੇਣੀ ਸੀ, ਬਾਰਾਂ ਤੇਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਸੀ, ਤਾਜੀ ਸੂਈ ਸੀ ਉਦੋਂ, ਗੱਭਣ ਸੀ, ਗੱਭਣ ਦੀ ਵੀਡੀਓ ਪਾਈ ਸੀ।
ਹਾਂ, ਸੂਣ ਵਾਲੀ ਸੀਗੀ। ਹਾਂ, ਗੱਭਣ
ਬਾਈ ਕਹਿੰਦਾ ਅਗਲੇ ਨੇ ਯਕੀਨ ਨਹੀਂ ਕੀਤਾ, ਇਹ ਵੈੜ ਵਿਕੀ ਨਹੀਂ। ਅੱਜ ਉੱਨੀ ਵੀਹ ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ ਕੰਡੇ ਵਾਲਾ।
ਜੀ ਤੋਂ ਮੈਂ ਲਿਆਂਦੀ ਸੀਗੀ ਤੇ ਮੈਨੂੰ ਆਰੇ ਬਈ ਇਹਨੇ ਸੱਜਰ, ਮੈਂ ਤੋਕੜ ਗੱਭਣ ਲਿਆਇਆ ਸੀਗਾ, ਆਂਦੇ ਨੇ ਸੱਜਰ ਨੇ ਦੋ ਵੇਲਾਂ ਦੇ ਅੱਠ ਕਿਲੋ ਦਿੱਤਾ ਉਹਨਾਂ ਦੇ ਘਰੇ ਅਗਲਿਆਂ ਦੇ।
ਹੂੰ ਅਗਲਿਆਂ ਦੇ ਪਰ
ਹਾਂ, ਤੀ ਚੌਥਾ ਸੂਆ ਸੂਈ ਵੀ ਆ ਮੇਰੇ ਕੋਲ, ਤਿੰਨ ਉਹਨਾਂ ਕੋਲੇ ਸੂਈ ਆ, ਆਂਦੇ ਅੱਠ ਕਿਲੋ ਤੋਂ ਵਧੀ ਨਹੀਂ ਸਾਡੇ ਕੋਲੇ।
ਪਰ ਸੇਵਾ ਦਾ ਫਰਕ ਪੈ ਜਾਂਦਾ, ਇਹ ਵੀ ਗੱਲ ਆ।
ਹਾਂ,
ਪਹਿਲੇ ਸੂਏ ਅੱਠ ਕਿਲੋ ਆ, ਦੂਜੇ ਸੂਏ ਅੱਠ ਕਿਲੋ ਹੀ ਦੁੱਧ ਦਿੱਤਾ, ਤੀਜੇ ਸੂਏ ਤੇਰੇ ਕੋਲੇ ਸੂਈ ਆ, ਤਿੰਨ ਉਹਨਾਂ ਦੇ ਸੂਈ ਆ।
ਮੇਰੇ ਚੌਥੇ ਆ, ਤਿੰਨ ਉਹਨਾਂ ਦੇ ਸੂਈ ਆ।
ਤੋਕੜ ਗੱਭਣ ਲਿਆ ਸੀ ਬਾਈ ਪਿਛਲੇ ਸੂਏ, ਉਹ ਕਹਿੰਦੇ ਅਸੀਂ ਤਾਂ ਅੱਠ ਕਿਲੋ ਹੀ ਦੁੱਧ ਚੋਇਆ। ਬਾਈ ਕਹਿੰਦਾ ਮੇਰੇ ਘਰੇ ਉੱਨੀ ਵੀਹ ਕਿਲੋ ਦੁੱਧ ਇਹਦੇ ਥੱਲੇ ਕੰਡੇ ਵਾਲਾ ਤਿਆਰ ਆ, ਜੇ ਕਿਸੇ ਦੇ ਪਸੰਦ ਆਉਂਦੀ ਆ ਚੋ ਕੇ ਵੇਖ ਲੈ ਭਾਵੇਂ ਅਗਲਾ।
ਉਹਨੇ ਵੇਚਣੀ ਨਹੀਂ ਆਪਾਂ ਇਹ, ਵੇਚਣੀ ਨਹੀਂ।
ਨਹੀਂ ਵੇਚਣੀ? ਵੇਚਦੇ ਯਾਰ।
ਨਹੀਂ ਨਹੀਂ, ਆਪਣਾ ਬਈ ਖਰਚਾ ਕਰਦੀ ਸਾਰੇ ਪਸ਼ੂਆਂ ਦਾ ਇਹ।
ਚਲੋ ਜੀ ਬਾਈ, ਉੱਨੀ ਵੀਹ ਕਿਲੋ ਦੁੱਧ ਹੁੰਦਾ ਵੀ ਬਹੁਤ ਆ, ਇੱਕ ਹੈ ਵੀ ਕ੍ਰੋਸ ਜੀ ਆ ਤੇ ਫੈਟ ਵੀ ਵਧੀਆ ਆਉਂਦੀ ਉਹ, ਮੱਝਾਂ ਵਰਗਾ ਦੁੱਧ, ਫੇਰ ਇਹਨੇ ਕਾਹਦੀ ਵੇਚਣੀ ਆ। ਫੋਨ ਨੰਬਰ ਸਕਰੀਨ ਤੇ ਆ। ਆਹ ਉਹ ਵੈੜ ਤਾਂ ਵਿਖਾਤੀ, ਬਾਈ ਕਹਿੰਦਾ ਆ ਵੀ ਆਪਣੇ ਘਰ ਦੀ ਆ, ਦੁੱਧ ਇਹਨੇ ਬਾਰਾਂ ਤੇਰਾਂ ਕਿਲੋ ਦਾ ਗਾਰੰਟੀ ਆ, ਪਿਆਊ ਇਹ ਵੀ ਵੱਧ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।